ਸਾਡੀ ਜਿਹੜੀ ਭੈਣ ਕੁਲਵਿੰਦਰ ਕੌਰ ਆ, ਜਿਹਨੇ ਸਿੱਖਾਂ ਦੇ ਵਿਰੁੱਧ, ਕਿਸਾਨਾਂ ਦੇ ਵਿਰੁੱਧ ਬੋਲਣ ਵਾਲੀ ਕੰਗਨਾ ਰਣੌਤ, ਜਿਹੜੀ ਹਿਮਾਚਲ ਤੋਂ ਐਮਪੀ ਬਣੀ ਆ, ਉਹਦੇ ਥੱਪੜ ਮਾਰ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਸਾਡੇ ਵਿਰੁੱਧ ਬੋਲੇ, ਸਾਨੂੰ ਖਾਲਿਸਤਾਨੀ ਜਾਂ ਅੱਤਵਾਦੀ ਦੱਸੇ, ਅਸੀਂ ਉਹਨੂੰ ਬਖਸ਼ਦੇ ਨਹੀਂ।
ਜੀ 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 ਜੀ
की 100 रुपए के लिए बैठी है वहाँ पे, ये बैठेगी वहाँ पे, मेरी माँ बैठी थी उस टाइम जब इसने बयान दिया था।
ਆਜ਼ਾਦੀ ਲੈਣ ਤੋਂ ਪਹਿਲਾਂ ਵੀ ਆਪਣੇ ਜਿਹੜੇ ਸ਼ਹੀਦ ਭਗਤ ਸਿੰਘ ਹੋਰੀ ਆ, ਉਹਨਾਂ ਨੇ ਅਸੈਂਬਲੀ 'ਚ ਇੱਕ ਬੰਬ ਸੁੱਟਿਆ ਸੀ, ਜਸਟ ਕਿਸੇ ਨੂੰ ਮਾਰਨ ਵਾਸਤੇ ਨਹੀਂ।
ਜੀ ਜੀ ਬਿਲਕੁਲ।
ਹਾਂ, ਇੱਕ ਜਸਟ ਇੱਕ ਦਰਸਾਉਣ ਵਾਸਤੇ ਵੀ ਅਸੀਂ ਮਾਰ ਵੀ ਸਕਦੇ ਹਾਂ। ਤੇ ਹੁਣ ਕਿਸੇ ਨੂੰ ਵੀ, ਪਾਰਟੀ ਨੂੰ ਜਾਂ ਕਿਸੇ ਧਿਰ ਨੂੰ ਵੀ ਇਹਦਾ ਯਾਦ ਨਹੀਂ ਆ ਰਿਹਾ ਵੀ ਜੇ ਆਪਾਂ ਆਪਣੀ ਜਿਹੜੀ ਧੀ ਕੁਲਵਿੰਦਰ ਕੌਰ ਆ, ਵੀ ਜੇ ਉਹਨੂੰ ਆਪਾਂ ਕਿਤੇ ਮੌਕਾ ਦੇ ਦਈਏ ਵੀ ਬਿਨਾਂ, ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਹੋਣਾ ਚਾਹੀਦਾ ਵੀ ਸਾਰੀਆਂ ਪਾਰਟੀਆਂ ਜਿਹੜੀਆਂ ਉਹਨੂੰ ਸਹਿਮਤੀ ਦੇ ਦੇਣ।
ਦੇਖੋ, ਉਹ ਜਿਹੜਾ ਜਦੋਂ ਘਟਨਾਕ੍ਰਮ ਵਾਪਰਿਆ, ਮਤਲਬ ਮਿੰਟੋ ਮਿੰਟੀ ਉਹ ਜਿਹੜਾ ਹੈਗਾ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਉਹ ਜਿਹੜਾ ਹੈਗਾ ਵਾਇਰਲ ਹੋ ਗਿਆ।
ਵਾਇਰਲ ਹੋ ਗਿਆ।
ਜਿਹੜਾ ਕੋਈ ਮਤਲਬ ਇਹ ਪ੍ਰਤੀਕ ਹੁੰਦਾ ਕਿਸੇ ਦੇ ਥੱਪੜ ਮਾਰਨਾ, ਕਿਸੇ ਤੇ ਸਿਆਹੀ ਸੁੱਟਣੀ ਜਾਂ ਕਿਸੇ ਦੇ ਸੈਂਡਲ, ਜੁੱਤੀ, ਕੋਈ ਬੂਟ ਮਾਰ ਦੇਣਾ, ਹਾਂ, ਇਹ ਇੱਕ ਵਿਰੋਧ ਦਾ ਮਤਲਬ ਤਰੀਕਾ, ਵਿਰੋਧ ਦਾ ਇੱਕ ਤਰੀਕਾ ਹੈ ਔਰ ਇਹ ਮਤਲਬ ਜਿਹੜਾ ਹੈਗਾ ਲੋਕਤੰਤਰੀ ਵਿਰੋਧ ਦਾ ਤਰੀਕਾ, ਮੈਂ ਤਾਂ ਇਹਨੂੰ ਇਸ ਤਰੀਕੇ ਨਾਲ ਮੰਨਾਂਗਾ।
ਵੀ ਅਸੀਂ ਤੇਰੇ ਨਾਲ ਸਹਿਮਤ ਨਹੀਂ ਹੈ। ਵਿਰੋਧਤਾ ਦਾ ਤਰੀਕਾ। ਹਰ ਇੱਕ ਦੀ ਇੱਕ ਹਿਊਮਨ ਡਿਗਨਿਟੀ ਹੈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਹਰ ਇੱਕ ਵਿਅਕਤੀ ਜਿਹੜਾ ਆਪਣਾ ਕਿਸੇ ਨਾ ਕਿਸੇ ਤਰੀਕੇ ਜਿਹੜਾ ਅੰਦਰ ਉਹਦੇ ਗੁੱਭ ਘਰਾਟ ਹੈ ਵੀ ਆਪਣੇ ਵਿਰੁੱਧ ਜਿਹੜਾ ਬੋਲਦਾ ਹੈ ਨਾ, ਉਹ ਕੱਢਣ ਦਾ ਉਹਦਾ ਆਪਣਾ ਤਰੀਕਾ ਹੁੰਦਾ।
ਉਹਦਾ ਆਪਣਾ ਤਰੀਕਾ। ਇਹ ਕੋਈ ਮਾਰੂ ਤਰੀਕਾ ਤਾਂ ਨਹੀਂ ਹੈ, ਇਹ ਤਾਂ ਇੱਕ ਸਿਰਫ ਪ੍ਰਤੀਕਾਤਮਕ ਹੈ। ਚਪੇੜ ਵੱਜੀ ਕਿ ਨਹੀਂ ਵੱਜੀ, ਜੁੱਤੀ ਵੱਜੀ ਕਿ ਨਹੀਂ ਵੱਜੀ, ਸਿਆਹੀ ਸੁੱਟੀ, ਉੱਪਰ ਪਈ ਕਿ ਨਹੀਂ ਪਈ, ਇਹ ਬਹੁਤ ਸਾਰੇ ਮੁਲਕ ਦੇ ਵਿੱਚ ਇਸ ਤਰੀਕੇ ਦਾ ਹੋ ਰਿਹਾ।
ਨਹੀਂ ਵੱਜੀ, ਹਾਂ। ਗੱਲ ਦੇਖੀਏ, ਮੈਂ ਮਾਨ ਸਾਹਿਬ ਟੋਕ ਕੇ ਥੋੜ੍ਹਾ ਜਿਹਾ ਗੱਲ ਕਰਦਾ ਵੀ ਉਸ ਸਾਡੀ ਧੀ ਦਾ, ਭੈਣ ਸਾਡੀ ਦਾ, ਕਿਸੇ ਦੇ ਜਿਹੜੀ ਕੰਗਨਾ ਰਣੌਤ ਆ, ਉਹਦੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ।
ਰੰਜਿਸ਼ ਨਹੀਂ, ਬਿਲਕੁਲ ਬਿਲਕੁਲ।
ਕੋਈ ਨਿੱਜੀ ਨਹੀਂ ਸੀਗੀ। ਇੱਕ ਕਿਸਾਨਾਂ ਦੇ ਵਿਰੁੱਧ ਬੋਲਣ ਦੇ, ਹੈ ਨਾ, ਵੀ ਸਿੱਖਾਂ ਨੂੰ ਗਲਤ ਦਰਸਾਉਣ ਦੀ, ਗੱਲ ਦੱਸਣ ਦੀ, ਹਰ ਵੇਲੇ ਬੋਲਣ ਦੀ। ਤੁਸੀਂ ਇੱਕ ਦੇਖੋ ਵੀ ਜਿਹੜੀ ਬੀਜੇਪੀ ਪਾਰਟੀ ਆ, ਜਿਹੜੀ ਆਪਣੇ ਰਾਜ ਕਰਤਾ ਵਾ ਦੇਸ਼ ਦੇ ਵਿੱਚ, ਉਹਨਾਂ ਨੇ ਉਹਨੂੰ ਇਸ ਬਦਲੇ ਹੀ ਕੰਗਨਾ ਰਣੌਤ ਨੂੰ ਵੀ ਇਹ ਸਿੱਖਾਂ ਦੇ ਵਿਰੁੱਧ ਬਹੁਤ ਬੋਲਦੀ ਆ, ਉਹਨੂੰ ਹਿਮਾਚਲ ਤੋਂ ਟਿਕਟ ਦੇ ਦਿੱਤੀ।
ਉਹਨੂੰ ਟਿਕਟ ਦਿੱਤੀ ਹੀ ਤਾਂ ਗਈ ਹੈ।
ਤੁਸੀਂ ਦੇਖ ਰਹੇ ਹੋ Human Rights Bulletin ਤੇ ਮੈਂ ਸਤਨਾਮ ਸਿੰਘ ਧਾਲੀਵਾਲ। ਦਰਸ਼ਕੋ, ਅੱਜ ਅਸੀਂ ਜਿਮਨੀ ਚੋਣਾਂ ਦੀ ਗੱਲ ਕਰਾਂਗੇ ਸਰਦਾਰ ਜਗਜੀਤ ਸਿੰਘ ਮਾਨ ਨਾਲ। ਹੋਰ ਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮਾਨ ਸਾਹਿਬ, ਜਿਮਨੀ ਚੋਣਾਂ ਜਿਹੜੀਆਂ ਹੁਣ ਹੋ ਰਹੀਆਂ ਤੇ ਉਹਦੇ ਵਿੱਚ ਸਾਰੀਆਂ ਪਾਰਟੀਆਂ ਆਪੋ ਆਪਣਾ ਜਿਹੜਾ ਜ਼ੋਰ ਲਾ ਰਹੀਆਂ।
ਜੀ, ਬਿਲਕੁਲ।
ਸਾਡੇ ਜਿਹੜੇ ਲੋਕ ਨੇ ਉਹਨਾਂ ਦੀ ਇੱਕ ਮਾਨਸਿਕਤਾ ਦੇਖਦਾ ਵੀ ਕੁਝ ਸਮੇਂ ਦੇ ਬਾਅਦ ਜਦੋਂ ਕੋਈ ਮੁੱਦਾ ਉਛਲਦਾ ਨਾ ਜੀ, ਤੇ ਕੁਝ ਸਮਾਂ ਉਹਨੂੰ ਹਾਈਲਾਈਟ ਕਰਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਾਅਦ ਵਿੱਚ ਚੁੱਪ ਕਰਕੇ ਬਹਿ ਜਾਂਦੇ ਆ।
ਹਾਂ, ਦਬ ਜਾਂਦਾ ਜੀ, ਫਿਰ ਉਹ ਮਤਲਬ ਖਤਮ ਹੀ ਹੋ ਜਾਂਦਾ ਇੱਕ ਕਿਸਮ ਦਾ। ਹਾਂ।
ਤੇ ਜਿਹੜਾ ਵੀ ਕੋਈ ਵਿਅਕਤੀ ਅਗਾਂਹ ਆਉਂਦਾ ਜੀ, ਉਹਨੂੰ ਲੋਕ ਭੁੱਲ ਜਾਂਦੇ।
ਬਿਲਕੁਲ।
ਸਾਡੀ ਜਿਹੜੀ ਭੈਣ ਕੁਲਵਿੰਦਰ ਕੌਰ ਆ, ਜਿਹਨੇ ਸਿੱਖਾਂ ਦੇ ਵਿਰੁੱਧ, ਕਿਸਾਨਾਂ ਦੇ ਵਿਰੁੱਧ ਬੋਲਣ ਵਾਲੀ ਕੰਗਨਾ ਰਣੌਤ, ਜਿਹੜੀ ਹਿਮਾਚਲ ਤੋਂ MP ਬਣੀ ਆ, ਉਹਦੇ ਥੱਪੜ ਮਾਰ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਸਾਡੇ ਵਿਰੁੱਧ ਬੋਲੇ, ਸਾਨੂੰ ਖਾਲਿਸਤਾਨੀ ਜਾਂ ਅੱਤਵਾਦੀ ਦੱਸੇ, ਅਸੀਂ ਉਹਨੂੰ ਬਖਸ਼ਦੇ ਨਹੀਂ।
ਜੀ ਜੀ, ਜੀ ਜੀ।
ਵੀ ਅਗਾਂਹ ਵਾਸਤੇ ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਉਹ ਨਾ ਪਏ।
ਆਹੋ, ਜਿਹੜੀ CISF ਦੇ ਵਿੱਚ ਜਿਹੜੀ ਜਵਾਨ ਠੀਕ ਠੀਕ ਠੀਕ।
ਕਾਂਸਟੇਬਲ। ਹਾਂ, ਹਾਂ, ਕਾਂਸਟੇਬਲ।
ਜੀ ਜੀ।
ਮਤਲਬ ਇਹ ਐਕਚੁਅਲੀ ਦਰਸਾਉਣ ਦੀ ਗੱਲ ਕੀਤੀ, ਇਹ ਹੁਣ ਨਹੀਂ ਗੱਲ, ਇਹ ਜੇ ਆਪਾਂ ਪਿਛਲੇ ਸਮੇਂ ਤੋਂ ਵੀ ਲਾਈਏ, ਆਜ਼ਾਦੀ ਲੈਣ ਤੋਂ ਪਹਿਲਾਂ ਵੀ ਆਪਣੇ ਜਿਹੜੇ ਸ਼ਹੀਦ ਭਗਤ ਸਿੰਘ ਹੋਰੀਂ ਆ, ਉਹਨਾਂ ਨੇ ਅਸੈਂਬਲੀ 'ਚ ਇੱਕ ਬੰਬ ਸੁੱਟਿਆ ਸੀ, ਜਸਟ ਕਿਸੇ ਨੂੰ ਮਾਰਨ ਵਾਸਤੇ ਨਹੀਂ।
ਜੀ, ਜੀ ਜੀ, ਬਿਲਕੁਲ।
ਹਾਂ, ਇੱਕ ਜਸਟ ਇੱਕ ਦਰਸਾਉਣ ਵਾਸਤੇ ਵੀ ਅਸੀਂ ਮਾਰ ਵੀ ਸਕਦੇ ਹਾਂ।
ਬਿਲਕੁਲ, ਬਿਲਕੁਲ, ਬਿਲਕੁਲ। ਬਈ ਅਸੀਂ ਤੁਹਾਡੇ ਫੈਸਲਿਆਂ ਦੀ ਜਿਹੜੀ ਹੈ ਜਾਂ ਤੁਹਾਡੇ ਅਸੀਂ ਬਰਖਲਾਫੀ ਹੈ ਜਿਹੜੀ।
ਹਾਂ, ਬਰਖਲਾਫੀ ਕਰਦੇ ਹਾਂ।
ਬਰਖਲਾਫੀ ਕਰਦੇ ਹਾਂ।
ਕਰਦੇ ਹਾਂ। ਤੇ ਹੁਣ ਕਿਸੇ ਨੂੰ ਵੀ, ਪਾਰਟੀ ਨੂੰ ਜਾਂ ਕਿਸੇ ਧਿਰ ਨੂੰ ਵੀ ਇਹਦਾ ਯਾਦ ਨਹੀਂ ਆ ਰਿਹਾ ਵੀ ਜੇ ਆਪਾਂ ਆਪਣੀ ਜਿਹੜੀ ਧੀ ਕੁਲਵਿੰਦਰ ਕੌਰ ਆ ਜੀ, ਵੀ ਜੇ ਉਹਨੂੰ ਆਪਾਂ ਕਿਤੇ ਮੌਕਾ ਦੇ ਦਈਏ ਵੀ ਬਿਨਾਂ, ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਹੋਣਾ ਚਾਹੀਦਾ ਵੀ ਸਾਰੀਆਂ ਪਾਰਟੀਆਂ ਜਿਹੜੀਆਂ ਉਹਨੂੰ ਸਹਿਮਤੀ ਦੇ ਦੇਣ ਤੇ ਇਲੈਕਸ਼ਨ ਤੋਂ ਬਗੈਰ ਹੀ ਉਹਨੂੰ ਜਿਹੜਾ ਵਾ ਉਹ ਮਤਲਬ ਡਿਕਲੇਅਰ ਕਰ ਦੇਣ ਵੀ ਇਹ ਵਿਧਾਨ ਸਭਾ ਦੀ।
ਬਹੁਤ ਧਾਲੀਵਾਲ ਸਾਹਿਬ, ਬਿਲਕੁਲ ਦਰੁਸਤ ਮੁੱਦਾ ਜਿਹੜਾ ਹੈਗਾ ਤੁਸੀਂ ਚੱਕਿਆ। ਦੇਖੋ, ਉਹ ਜਿਹੜਾ ਜਦੋਂ ਘਟਨਾਕ੍ਰਮ ਵਾਪਰਿਆ, ਮਤਲਬ ਮਿੰਟੋ ਮਿੰਟੀ ਉਹ ਜਿਹੜਾ ਹੈਗਾ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਉਹ ਜਿਹੜਾ ਹੈਗਾ ਵਾਇਰਲ ਹੋ ਗਿਆ।
ਵਾਇਰਲ ਹੋ ਗਿਆ।
ਔਰ ਉਹਦੇ ਵਿੱਚ ਜਿਹੜੀ ਦੇਖੋ, ਜਿਹੜਾ ਕੋਈ ਮਤਲਬ ਇਹ ਪ੍ਰਤੀਕ ਹੁੰਦਾ, ਕਿਸੇ ਤੇ ਥੱਪੜ ਮਾਰਨਾ, ਕਿਸੇ ਤੇ ਸਿਆਹੀ ਸੁੱਟਣੀ ਜਾਂ ਕਿਸੇ ਦੇ ਸੈਂਡਲ, ਜੁੱਤੀ, ਕੋਈ ਬੂਟ ਮਾਰ ਦੇਣਾ।
ਵੀ ਅਸੀਂ ਤੇਰੇ ਨਾਲ ਸਹਿਮਤ ਨਹੀਂ ਹੈ।
ਹਾਂ, ਇੱਕ ਵਿਰੋਧ ਦਾ ਮਤਲਬ ਤਰੀਕਾ।
ਵਿਰੋਧਤਾ ਦਾ ਤਰੀਕਾ।
ਵਿਰੋਧ ਦਾ ਇੱਕ ਤਰੀਕਾ ਹੈ ਔਰ ਇਹ ਮਤਲਬ ਜਿਹੜਾ ਹੈਗਾ ਲੋਕਤੰਤਰੀ ਵਿਰੋਧ ਦਾ ਤਰੀਕਾ, ਮੈਂ ਤਾਂ ਇਹਨੂੰ ਇਸ ਤਰੀਕੇ ਨਾਲ ਮੰਨਾਂਗਾ। ਮਤਲਬ ਗੁੱਸੇ ਦਾ ਉਬਾਲ ਹੈ ਜਿਹੜਾ ਉਹ
ਬੇਸ਼ੱਕ ਹਰੇਕ ਦੀ ਇੱਕ ਹਿਊਮਨ ਡਿਗਨਿਟੀ ਹੈ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਹਰ ਇੱਕ ਵਿਅਕਤੀ ਜਿਹੜਾ ਆਪਣਾ ਕਿਸੇ ਨਾ ਕਿਸੇ ਤਰੀਕੇ ਜਿਹੜਾ ਅੰਦਰ ਉਹਦੇ ਗੁੱਭ ਘੁਰਾਟ ਹੈ ਵੀ ਆਪਣੇ ਵਿਰੁੱਧ ਜਿਹੜਾ ਬੋਲਦਾ ਹੈ ਨਾ, ਉਹ ਕੱਢਣ ਦਾ ਉਹਦਾ ਆਪਣਾ ਤਰੀਕਾ ਹੁੰਦਾ।
ਉਹਦਾ ਆਪਣਾ ਤਰੀਕਾ।
ਹਾਂ, ਆਪਣਾ ਤਰੀਕਾ ਹੁੰਦਾ।
ਇਹ ਕੋਈ ਮਾਰੂ ਤਰੀਕਾ ਤਾਂ ਨਹੀਂ ਹੈ, ਇਹ ਤਾਂ ਇੱਕ ਸਿਰਫ ਪ੍ਰਤੀਕਾਤਮਕ ਹੈ। ਚਪੇੜ ਵੱਜੀ ਕਿ ਨਹੀਂ ਵੱਜੀ?
ਨਹੀਂ ਵੱਜੀ, ਹਾਂ।
ਜੁੱਤੀ ਵੱਜੀ ਕਿ ਨਹੀਂ ਵੱਜੀ, ਸਿਆਹੀ ਸੁੱਟੀ, ਉੱਪਰ ਪਈ ਕਿ ਨਹੀਂ ਪਈ, ਇਹ ਬਹੁਤ ਸਾਰੇ ਮੁਲਕ ਦੇ ਵਿੱਚ ਇਸ ਤਰੀਕੇ ਦਾ ਹੋ ਰਿਹਾ। ਲੇਕਿਨ ਸਭ ਤੋਂ ਜਿਹੜੀ ਘਟੀਆ ਜਿਹੜੀ ਗੱਲ ਕੀਤੀ ਹੈ।
ਹੁਣ ਇੱਕ ਗੱਲ ਦੇਖੀਏ, ਮੈਂ ਮਾਨ ਸਾਹਿਬ ਟੋਕ ਕੇ ਥੋੜ੍ਹਾ ਜਿਹਾ ਗੱਲ ਕਰਦਾ ਵੀ ਉਸ ਸਾਡੀ ਧੀ ਦਾ, ਭੈਣ ਸਾਡੀ ਦਾ, ਕਿਸੇ ਦੇ, ਜਿਹੜੀ ਕੰਗਨਾ ਰਣੌਤ ਆ, ਉਹਦੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਸੀ।
ਕੋਈ ਨਿੱਜੀ ਨਹੀਂ ਸੀਗੀ।
ਬਿਲਕੁਲ, ਬਿਲਕੁਲ।
ਇੱਕ ਕਿਸਾਨਾਂ ਦੇ ਵਿਰੁੱਧ ਬੋਲਣ ਦੇ, ਬਿਲਕੁਲ, ਹੈ ਨਾ, ਵੀ ਸਿੱਖਾਂ ਨੂੰ ਗਲਤ ਦਰਸਾਉਣ ਦੀ, ਗਲਤ ਦੱਸਣ ਦੀ, ਹਰ ਵੇਲੇ ਬੋਲਣ ਦੀ। ਬਿਲਕੁਲ। ਤੁਸੀਂ ਇੱਕ ਦੇਖੋ ਵੀ ਜਿਹੜੀ BJP party ਆ, ਜਿਹੜੀ ਆਪਣੇ ਰਾਜ ਕਰਤਾ ਵਾ ਦੇਸ਼ ਦੇ ਵਿੱਚ, ਉਹਨਾਂ ਨੇ ਉਹਨੂੰ ਇਸ ਬਦਲੇ ਹੀ ਕੰਗਨਾ ਰਣੌਤ ਨੂੰ ਵੀ ਇਹ ਸਿੱਖਾਂ ਦੇ ਵਿਰੁੱਧ ਬਹੁਤ ਬੋਲਦੀ ਆ, ਉਹਨੂੰ ਹਿਮਾਚਲ ਤੋਂ ਟਿਕਟ ਦੇ ਦਿੱਤੀ।
ਬਿਲਕੁਲ। ਉਹਨੂੰ ਟਿਕਟ ਦਿੱਤੀ ਹੀ ਤਾਂ ਗਈ ਹੈ।
ਟਿਕਟ ਦੇ ਕੇ ਜਿਤਾਇਆ। ਬਿਲਕੁਲ। ਤੇ MP ਬਣਾਇਆ। ਤੇ ਕੀ ਸਾਡੇ ਲੋਕ ਜਿਹੜੇ ਆ, ਇਹਨੂੰ, ਸਾਡੀ ਭੈਣ ਨੂੰ ਟਿਕਟ ਦੇ ਕੇ ਕੀ ਗੱਲ, ਮਤਲਬ ਵੀ ਇੱਥੋਂ ਵਿਧਾਨ ਸਭਾ ਦੇ ਵਿੱਚ ਨਹੀਂ ਭੇਜ ਸਕਦੇ?
ਬਿਲਕੁਲ, ਤੁਸੀਂ ਦੇਖੋ, ਮੈਂ ਜਿਹੜੀ ਤੁਸੀਂ ਗੱਲ ਕੀਤੀ ਉਹਦੀ ਪ੍ਰੋੜਤਾ ਹੀ ਇੱਕ ਕਿਸਮ ਦੀ ਮੈਂ ਕਰਦਾ ਬਈ ਕਿੱਡੀ ਘਟੀਆ ਉਹ MP ਬਣ ਗਈ, ਇਹ ਵੀ ਸਾਨੂੰ ਪਤਾ ਵੀ ਉਹਨੂੰ ਕਿਉਂ ਟਿਕਟ ਦਿੱਤੀ ਗਈ। ਲੇਕਿਨ ਜਾਂਦੀ ਜਾਂਦੀ ਏਅਰਪੋਰਟ ਦੇ ਵਿੱਚ ਫੇਰ ਉਹ ਸਾਰੇ ਪੰਜਾਬ ਨੂੰ ਔਰ ਇੱਕ ਵਿਸ਼ੇਸ਼ ਕਰਕੇ ਇੱਕ ਕਮਿਊਨਿਟੀ ਨੂੰ ਟਾਰਗੇਟ ਕਰ ਗਈ ਕਿ ਇਹ ਜਿਹੜੇ ਲੋਕ ਆ, ਇਹ ਅੱਤਵਾਦੀ ਆ ਜਾਂ ਉੱਥੇ ਅੱਤਵਾਦ ਫੈਲ ਰਿਹਾ।
ਉਹ ਜਿਹੜਾ ਅੱਤਵਾਦ ਫੈਲ ਰਿਹਾ।
ਇਹੀ ਚੀਜ਼ ਇਹਨਾਂ ਨੇ ਕਿਸਾਨ ਅੰਦੋਲਨ ਦੇ ਦੌਰਾਨ ਮਤਲਬ ਬਾਰ-ਬਾਰ ਉਹੀ ਗੱਲ ਜਿਹੜੀ ਹੈਗੀ ਆ, ਸਿੱਖਾਂ ਨੂੰ ਅੱਤਵਾਦੀ ਗਰਨਾਨਾ ਜਾਂ ਹੋਰ ਮਤਲਬ ਇੱਦਾਂ ਦੇ ਮਾੜੀ ਜਿਹੜੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਸਾਡੇ ਲਈ। ਤੇ ਇੱਕ ਪ੍ਰਤੀਕ ਦੇ ਤੌਰ ਤੇ ਜਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਵੀ ਭੈਣ ਕੁਲਵਿੰਦਰ ਕੌਰ ਨੇ ਮਤਲਬ ਜਿਹੜਾ ਹੈਗਾ ਇੱਕ ਪ੍ਰਤੀਕ ਆਪਣਾ ਗੁੱਸੇ ਦਾ ਇਜ਼ਹਾਰ, ਮੈਂ ਸਮਝਦਾ ਕਿ ਉਹਨੇ ਸਿਰਫ ਆਪਣੇ ਗੁੱਸੇ ਦਾ ਇਜ਼ਹਾਰ ਨਹੀਂ, ਉਹਨੇ ਪੂਰੀ ਕੌਮ ਦਾ, ਪੂਰੇ ਇੱਕ ਕਮਿਊਨਿਟੀ ਦੇ ਜਿਹੜਾ ਗੁੱਸੇ ਦਾ ਇਜ਼ਹਾਰ ਜਿਹੜਾ ਹੈਗਾ ਉਹ ਇਸ ਤਰੀਕੇ ਨਾਲ ਕੀਤਾ।
ਮਤਲਬ ਕੌਮ ਵੱਲੋਂ, ਮਤਲਬ ਇੱਕ ਕਿਸਾਨ ਜਥੇਬੰਦੀਆਂ ਵੱਲੋਂ ਇਹ ਕਰਕੇ ਉਹਨੇ ਆਪਣੀ ਜਿਹੜੀ ਲਾਈਫ ਆ, ਆਪਣੀ ਜਿਹੜੀ ਸਰਵਿਸ ਆ, ਜੌਬ ਆ ਉਹਦੀ, ਉਹਨੂੰ ਸਟੇਕ ਤੇ ਲਾਤਾ।
ਬਿਲਕੁਲ ਲਾ।
ਕੋਈ ਪਰਵਾਹ ਨਹੀਂ ਕੀਤੀ ਉਹਨੇ ਇਸ ਗੱਲ ਦੀ ਵੀ ਮੇਰੀ ਕੱਲ੍ਹ ਨੂੰ ਜੌਬ ਜਾਂਦੀ ਰਹੂ, ਮੇਰੇ ਬੱਚੇ ਜਿਹੜੇ ਆ ਉਹ ਮਤਲਬ ਕਿਸ ਤਰ੍ਹਾਂ ਪੜ੍ਹਨਗੇ, ਕਿਸ ਤਰ੍ਹਾਂ, ਹੈ ਨਾ, ਮਤਲਬ ਬੜੀ ਤਕੜੀ ਕੁਰਬਾਨੀ ਆ ਉਹਦੀ ਕੁੜੀ ਦੀ।
ਬਿਲਕੁਲ।
ਤੇ ਇਹ ਸਾਡੇ ਲੋਕਾਂ ਨੂੰ ਇਸ ਬਾਰੇ ਜਿਹੜਾ ਆ ਉਹ ਸੋਚਣਾ ਚਾਹੀਦਾ।
ਹਾਂ, ਉਹਨਾਂ ਨੂੰ ਬਿਨਾਂ, ਅੱਵਲ ਤਾਂ ਜਿਹੜੀ ਤੁਸੀਂ ਗੱਲ ਕੀਤੀ ਹੈ, ਬਿਨਾਂ ਮੁਕਾਬਲਾ ਜਿਹੜਾ ਹੈਗਾ ਉਹਨਾਂ ਕਰਾਰ ਦੇਣਾ ਚਾਹੀਦਾ, ਤਾਂ ਕਿ ਉਸ ਨੂੰ ਜਵਾਬ ਪੰਜਾਬ ਦਾ ਜਿਹੜਾ ਹੈਗਾ, ਜਿਹੜਾ ਸਹੀ ਜਵਾਬ ਹੈ, ਉਹ ਤਾਂ ਇਹੀ ਜਵਾਬ ਹੈ ਕਿ ਉਹ ਜਿਹੜਾ ਤੂੰ ਇੱਥੇ ਕਹਿ ਕੇ ਗਈ ਹੈ, ਜਿਹੜਾ ਤੂੰ ਇੱਥੇ ਸਿੱਖਾਂ ਨੂੰ ਜਾਂ ਇੱਕ ਵਿਸ਼ੇਸ਼ ਕਮਿਊਨਿਟੀ ਨੂੰ ਜਾਂ ਇੱਕ ਵਿਸ਼ੇਸ਼ ਖਿੱਤੇ ਨੂੰ ਜਿਹੜਾ ਤੂੰ ਨਿੰਦ ਕੇ ਗਈ ਹੈ, ਲੈ ਜੇ ਤੂੰ MP ਬਣੀ ਹੈ ਤਾਂ ਸਾਡੀ ਵੀ ਇਹ ਜਿਹੜਾ
ਉਹਨੂੰ ਜੇਤੂ ਕਰਾਰ ਕਰ ਦੇਣਾ ਚਾਹੀਦਾ। ਜਿਹੜੀ ਧੀ ਆ, ਅਸੀਂ ਵੀ ਆਪਣੀ ਧੀ ਨੂੰ ਬਣਾ ਤਾ, ਮਤਲਬ ਵਿਧਾਨ ਸਭਾ ਦੀ ਮੈਂਬਰ ਬਣਾ ਤਾ।
ਅਸੀਂ ਵਿਧਾਨ ਸਭਾ ਦੀ ਮੈਂਬਰ।
ਹਾਂ, ਮਤਲਬ ਇਹ ਬੜਾ ਸਮੇਂ ਦੀ ਲੋੜ ਆ।
ਸਮੇਂ ਦੀ ਲੋੜ ਆ, ਮੌਕੇ ਦੀ ਜਿਹੜੀ ਗੱਲ ਹੈ। ਔਰ ਇਸ ਵੇਲੇ ਜਿਹੜਾ ਪੰਜਾਬ ਨੂੰ, ਇਹ ਜਿਹੜੀ ਪੰਜਾਬ ਦੀਆਂ ਸਿਆਸੀ ਧਿਰਾਂ ਨੂੰ, ਰਾਜ ਕਰਦੀਆਂ ਧਿਰਾਂ ਨੂੰ ਜਿਹੜਾ ਹੈਗਾ, ਜਿਹੜਾ ਇਹ ਕਰਨਾ ਚਾਹੀਦਾ, ਜ਼ਰੂਰ ਕਰਨਾ ਚਾਹੀਦਾ।
ਮੈਂ ਤੇ ਇਹ ਕਹਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਹੋਰੀਂ ਜਿਹੜੇ ਆ, ਜੀ। ਉਹਨਾਂ ਨੂੰ ਇਸ ਧੀ ਨੂੰ ਮਤਲਬ ਆਪਣੀ ਪਾਰਟੀ ਵੱਲੋਂ ਅਡਾਪਟ ਕਰਕੇ ਜਿਹੜੀ ਆ ਉਹ ਟਿਕਟ ਦੇਣੀ ਚਾਹੀਦੀ ਹੈ ਤੇ ਬਾਕੀ ਸਾਰਿਆਂ ਨੂੰ, ਹੈ ਨਾ, ਬਾਕੀ ਸਾਰਿਆਂ ਨੂੰ ਹਮਾਇਤ ਕਰਨੀ ਚਾਹੀਦੀ ਹੈ। ਤੇ ਤਾਂ ਕਿ ਇੱਕ ਮੈਸੇਜ ਜਾਵੇ, ਵੀ ਅਗਾਂਹ ਵਾਸਤੇ ਕੋਈ ਜਿਹੜਾ ਇਸ ਤਰ੍ਹਾਂ ਦੀ ਗੱਲ ਜਿਹੜੀ ਆ
ਇੱਕ ਮੈਸੇਜ ਜਾਵੇ ਦੇਖੋ, ਚੰਡੀਗੜ੍ਹ ਸਾਡੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਸਾਡੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ। ਤੁਸੀਂ ਉਸ ਹਵਾਈ ਅੱਡੇ ਤੋਂ ਤੁਸੀਂ ਜਾਣ ਲੱਗੇ ਹੋ ਔਰ ਤੁਸੀਂ ਜਾਂਦੇ ਜਾਂਦੇ ਪੰਜਾਬ ਦੇ ਜਿਹੜਾ ਹੈਗਾ ਤੁਸੀਂ ਮਿੰਟੋ ਮਿੰਟੀ ਉਹਨੂੰ ਜਿਹੜਾ ਹੈਗਾ ਉਹ ਕਮੈਂਟ ਕਰ ਗਏ ਕਿ ਇੱਥੇ ਅੱਤਵਾਦ ਫੈਲ ਰਿਹਾ ਹੈ।
ਉਹਨਾਂ MP ਹੀ ਇਸੇ ਕਰਕੇ ਬਣਾਇਆ ਗਿਆ।
ਹਾਂ, ਸਿੱਖਾਂ ਦੇ ਬਰਖਲਾਫ, ਪੰਜਾਬ ਦੇ ਬਰਖਲਾਫ, ਕਿਸਾਨਾਂ ਮਜ਼ਦੂਰਾਂ ਦੇ ਬਰਖਲਾਫ ਬੋਲਣ ਦੇ ਕਰਕੇ ਹੀ ਉਹਨੂੰ ਟਿਕਟ ਦਿੱਤੀ ਗਈ, ਹੋਰ ਤਾਂ ਕੋਈ ਕਾਬਲੀਅਤ ਹੈ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ।
ਕੀ ਕਾਬਲੀਅਤ
ਇੱਕ ਫਿਲਮੀ ਕਲਾਕਾਰ ਆ, ਉਹਨੂੰ ਇਹਨਾਂ ਦਾ ਅਸਲੀਅਤ ਦਾ ਕੀ, ਪੋਲਿਟਿਕਸ ਬਾਰੇ ਕੀ ਪਤਾ ਹੈ?
ਕਾਬਲੀਅਤ ਤਾਂ ਉਹਨਾਂ ਦੀ ਉਹ ਸੋਸ਼ਲ ਮੀਡੀਆ ਤੇ ਫਿਰੀ ਜਾਂਦੀ ਆ, ਉਹ ਤਾਂ ਪਤਾ ਹੀ ਕਾਬਲੀਅਤ ਕੀ ਹੈ। ਉਹ ਕਾਬਲੀਅਤ ਦੇ ਆਧਾਰ ਦੇ ਉੱਤੇ ਤਾਂ ਟਿਕਟ ਹੈ ਨਹੀਂ, ਟਿਕਟ ਤਾਂ ਮਿਲੀ ਇਸ ਕਰਕੇ ਵੀ ਤੂੰ ਬਦਜ਼ਬਾਨ ਹੈ।
ਹਾਂ, ਵੀ ਬਦਜ਼ਬਾਨ ਹੈ, ਕਿਸਾਨਾਂ ਤੇ ਸਿੱਖਾਂ ਦੇ ਵਿਰੁੱਧ ਬੋਲਦੀ ਹੈ, ਹਾਂ, ਬਿਲਕੁਲ।
ਇਸੇ ਕਰਕੇ ਟਿਕਟ ਮਿਲੀ।
ਤੇ ਅਸੀਂ ਫਿਰ ਮਾਨ ਸਾਹਿਬ ਆਪਾਂ ਇੱਕ ਅਪੀਲ ਹੀ ਕਰੀਏ ਆਪਾਂ ਸਾਰਿਆਂ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ, ਕਿਉਂਕਿ ਇਹ ਇੱਕ ਸੀਟ ਛੱਡਣੀ ਜਿਹੜੇ ਪੋਲੀਟੀਸ਼ੀਅਨ ਆ ਉਹਨਾਂ ਵਾਸਤੇ ਕੋਈ ਸੌਖੀ ਗੱਲ ਤਾਂ ਨਹੀਂ ਹੁੰਦੀ, ਪਰ ਇੱਕ ਧੀ ਦੀ ਕੁਰਬਾਨੀ ਜਿਹੜੀ ਦੇਖਣੀ ਆ, ਮਤਲਬ ਉਹ ਵੀ ਇੱਕ ਬੜੀ ਵੱਡੀ ਗੱਲ ਹੈ। ਐਕਚੁਅਲੀ ਉਹਦੀ ਜਿਹੜੀ ਕੁਰਬਾਨੀ ਆ ਉਹਨੂੰ ਮੁੱਖ ਰੱਖ ਕੇ ਜਿਹੜਾ ਆ ਇਹ ਕਰਨਾ ਜਿਹੜਾ ਬਹੁਤ ਜ਼ਰੂਰੀ ਆ।
ਮੌਕੇ ਸਮੇਂ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਭੈਣ ਕੁਲਵਿੰਦਰ ਕੌਰ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ।
ਰਿਪਰੈਜ਼ੈਂਟ ਕੀਤਾ, ਬਿਲਕੁਲ ਕੀਤਾ।
ਔਰ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ, ਜੋ ਸਾਡੇ ਕੋਲ ਇਸ ਵੇਲੇ ਹੈ, ਵਿਧਾਨ ਸਭਾ ਤੋਂ ਇਲੈਕਸ਼ਨ ਤੁਸੀਂ ਲੜ ਰਹੇ ਹੋ, ਤੁਸੀਂ ਉਹਨਾਂ ਨੂੰ ਭੇਜੋ ਵਿਧਾਨ ਸਭਾ ਦੇ ਵਿੱਚ।
ਹਾਂ, ਬਿਲਕੁਲ। ਮਤਲਬ ਅਸੀਂ ਇਹ ਨਹੀਂ ਕਹਿੰਦੇ, ਫਿਰ ਮੈਂ ਦੁਬਾਰਾ ਕਹਿੰਦਾ ਵੀ ਉਹ ਜਿਹੜਾ ਥੱਪੜ ਮਾਰਿਆ ਜਾਂ ਨਾ ਮਾਰਿਆ ਹੈ ਨਾ, ਉਹ ਇੱਕ ਅਲੱਗ ਚੀਜ਼ ਆ, ਇੱਕ ਮਤਲਬ ਉਹ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਅੰਦਰ ਦੀ ਭਾਵਨਾ ਜਿਹੜੀ ਸੀਗੀ ਉਹ ਸਹੀ ਸੀ ਵੀ ਮੈਂ ਜਿਹੜੇ ਕਿਸਾਨਾਂ ਜਾਂ ਸਿੱਖਾਂ ਵਿਰੁੱਧ ਮੈਂ ਜਰਦੀ ਨਹੀਂ।
ਨਹੀਂ ਜੀ, ਬਿਲਕੁਲ ਸਹੀ ਗੱਲ ਹੈ। 100-100 ਰੁਪਏ ਦਿਹਾੜੀ ਦੇ ਉੱਤੇ ਕਹਿੰਦੇ ਵੀ ਉਹ ਬੀਬੀਆਂ ਉੱਥੇ, ਇਹਨੂੰ ਪਤਾ ਹੀ ਨਹੀਂ, 100-100 ਰੁਪਏ ਦਿਹਾੜੀ ਦੇ ਉੱਤੇ ਬੀਬੀਆਂ ਉੱਥੇ ਜਾ ਕੇ ਸਾਡੀਆਂ ਉਹ ਬੈਠਣਗੀਆਂ ਜਾ ਕੇ।
ਇਹ ਉਹ ਨਹੀਂ, ਉਹ ਹੁਣ ਇਹ ਪੈਸੇ ਵਾਲਿਆਂ ਦਾ ਹਿਸਾਬ ਲਾ ਲਿਆ ਨਾ, ਜਿਹੜੀਆਂ ਪੋਲੀਟੀਕਲ ਲੀਡਰ ਜਿਹੜੇ ਆ ਉਹ ਇੱਕ ਜਿਹੜੀਆਂ ਕਰਦੇ ਨੇ ਨਾ ਇਕੱਠੀਆਂ, ਮਤਲਬ ਇਕੱਠ ਕਰਦੇ ਨੇ ਕਿਸੇ ਲੀਡਰ ਆਉਣ ਦੇ ਉੱਤੇ, ਉਹਨਾਂ ਨੂੰ ਵੇਖ ਲਿਆ ਨਾ ਉਹਨੇ ਵੀ ਉਹ ਇਦਾਂ ਕਰਦੇ, ਉਹਨੇ ਇਹ ਨਹੀਂ ਵੇਖਿਆ ਵੀ ਇਹ ਦਿਲੋਂ ਜਿਹੜੇ ਤੁਰੇ ਨੇ ਕਿਸਾਨ ਮੋਰਚੇ ਦੇ ਵਿੱਚ, ਮਤਲਬ ਮੇਨ
ਵੀ ਇਹ ਵਾਕਈ
ਸੰਘਰਸ਼ੀ ਲੋਕ ਨੇ।
ਜਾਂ ਉਹਨੇ ਆਪਣਾ ਹਿਸਾਬ ਵੀ ਲਾ ਲਿਆ ਹੋਣਾ ਭਾਜੀ, ਆਪਣਾ ਵੀ ਲਾ ਲਿਆ ਹੋਣਾ ਵੀ ਆਪਾਂ ਵੀ ਐਂ ਬਈ ਸਾਨੂੰ ਕੋਈ ਪੈਸੇ ਦੇਵੇ, 100 ਦੀ ਜਗ੍ਹਾ 200, 500, 700 ਰੁਪਏ ਆਪਾਂ,
ਕਿਉਂਕਿ ਇਹਨਾਂ ਲੋਕਾਂ ਕੋਲ ਪੈਸਾ ਆ।
ਹਾਂ, ਉਹਨਾਂ ਨੇ ਇਹੀ ਇਹ ਮਤਲਬ ਉਹ ਆਪਣੇ ਵਾਲੀ ਗੱਲ ਵੀ ਲਾਤੀ ਹੋਣੀ।
ਤੇ ਅਸੀਂ ਮਾਨ ਸਾਹਿਬ ਇੱਕ ਜ਼ਰੂਰ ਉਮੀਦ ਕਰਦੇ ਹਾਂ ਕਿ ਸਾਡੀ ਜਿਹੜੀ ਗੱਲ ਆ ਵੀ ਹਰ ਇੱਕ ਤੱਕ ਪਹੁੰਚੂਗੀ, ਹੈ ਨਾ, ਜਾਵੇ ਤੇ ਸਾਰਿਆਂ ਮਤਲਬ ਜਿਹੜੇ ਪੋਲੀਟੀਸ਼ੀਅਨ ਹੈਗੇ ਆ ਉਹਨਾਂ ਦੇ ਧਿਆਨ ਜਾਵੇ ਵੀ ਇਹ ਗੱਲ ਵਧੀਆ ਆ।
ਜਾਊਗੀ, ਦੇਖੋ ਜੀ, ਜਦੋਂ ਤੋਂ ਉਹ ਕਾਂਡ ਹੋਇਆ, ਜਦੋਂ ਤੋਂ ਉਹ ਗੱਲ ਵਾਪਰੀ ਹੈ, ਇਹ ਵਿਸ਼ੇਸ਼ ਕਮਿਊਨਿਟੀ ਨੂੰ, ਵਿਸ਼ੇਸ਼ ਸਟੇਟ ਨੂੰ ਜਿਹੜਾ ਹੈਗਾ ਉਹਨੂੰ ਬਿਲਕੁਲ ਟਰੋਲ ਕੀਤਾ ਜਾਣ ਲੱਗ ਗਿਆ ਔਰ ਹਰ ਪੱਖੋਂ ਜਿਹੜਾ ਟਰੋਲ ਕੀਤਾ ਗਿਆ, ਠੀਕ ਹੈ ਜੀ। ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਬਣਦਾ ਜਿਹੜਾ ਜਵਾਬ ਹੈਗਾ, ਪੰਜਾਬ ਦੇ ਰਾਜਨੀਤਿਕ ਲੋਕ ਜੇ ਤੁਹਾਡੇ ਮੂੰਹ 'ਚ ਘੁੰਗਣੀਆਂ ਪਈਆਂ, ਘੱਟੋ ਘੱਟ ਇੰਨਾ ਤਾਂ ਕਰ ਹੀ ਸਕਦੇ ਹੋ।
ਹਾਂ, ਬਿਲਕੁਲ।
ਜੇ ਤੁਹਾਨੂੰ ਕੋਈ ਦਿੱਕਤ ਹੈ ਬੋਲਣ ਤੇ ਤਾਂ ਤੁਸੀਂ ਇੰਨਾ ਤਾਂ ਕਰ ਹੀ ਸਕਦੇ ਹੋ ਵੀ ਭਾਈ ਆਹ ਲਓ, ਅਸੀਂ ਜਿਤਾ ਕੇ ਆਪਣੀ ਵਿਧਾਨ ਸਭਾ ਦੇ ਵਿੱਚ ਭੇਜ ਦਿੱਤੀ ਹੈ।
ਪਰ ਸਾਡੇ ਲੋਕਾਂ ਦੀ ਇੱਕ ਨਾ ਸੋਚਣੀ ਬੜੀ ਅਲੱਗ ਆ। ਇਹ ਆਂਹਦੇ ਵੀ ਭਗਤ ਸਿੰਘ ਤੇ ਹੋਣਾ ਚਾਹੀਦਾ, ਜੰਮਣਾ ਚਾਹੀਦਾ ਜ਼ਰੂਰ ਦੁਬਾਰਾ, ਪਰ ਸਾਡੇ ਘਰ ਨਹੀਂ ਜੰਮਣਾ ਚਾਹੀਦਾ।
ਹਾਂ, ਗੁਆਂਢ 'ਚ ਹੋਣਾ।
ਪਰ ਜੇ ਹੁਣ ਜੰਮ ਹੀ ਗਿਆ ਵਾ ਤੇ ਤੁਸੀਂ ਉਹਨੂੰ ਮੰਨ ਲਓ, ਹੈ ਨਾ, ਉਹਨੂੰ, ਹਾਂ, ਮੰਨ ਲਓ, ਉਹਨੂੰ ਲੈ ਆਓ ਵਿਧਾਨ ਸਭਾ ਦੇ ਵਿੱਚ।
ਬਿਲਕੁਲ, ਬਿਲਕੁਲ। ਤੁਸੀਂ ਕਿਸੇ ਨੇ, ਕਿਸੇ ਵੀ ਰਾਜ ਕਰਦੀ ਧਿਰ ਨੇ ਜਾਂ ਵਿਰੋਧੀ ਪਾਰਟੀ ਨੇ ਖੁੱਲ੍ਹ ਕੇ ਜਿਹੜੀ ਭੈਣ ਦੀ ਹਮਾਇਤ, ਉਹ ਤਾਂ ਆਪਾਂ ਆਪਣੇ ਵਰਗੇ ਲੋਕ
ਹਮਾਇਤ ਕੀਤੀ। ਆਪਣੇ ਮੁੱਖ ਮੰਤਰੀ ਸਾਹਿਬ ਜਿਹੜੇ ਆ ਸਰਦਾਰ ਭਗਵੰਤ ਸਿੰਘ ਮਾਨ, ਉਹਦੇ ਘਰ ਜਾ ਕੇ ਆਏ ਆ।
ਉਹਨਾਂ ਦੇ ਘਰ ਜਾ ਕੇ ਔਰ ਉਹਨਾਂ ਨੂੰ ਫਿਰ ਇਹ ਕਰ ਦੇਣਾ ਚਾਹੀਦਾ।
ਘਰ ਜਾ ਕੇ। ਮੈਂ ਸਾਰਿਆਂ ਨੂੰ ਕਰ ਦੇਣਾ ਚਾਹੀਦਾ। ਮਤਲਬ ਅੱਗੇ ਲੱਗਣ ਦੀ ਲੋੜ ਹੈ ਇੱਕ ਧਿਰ ਨੂੰ, ਬਾਕੀ ਨੂੰ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ। ਠੀਕ ਹੈ ਮਾਨ ਸਾਹਿਬ, ਆਪਾਂ ਇਜਾਜ਼ਤ ਲਈਏ। ਦਰਸ਼ਕੋ, ਜੇ ਅਸੀਂ ਕੋਈ ਗਲਤ ਗੱਲ ਕੀਤੀ ਹੋਵੇ ਤਾਂ ਤੁਸੀਂ ਕਮੈਂਟ 'ਚ ਕਹਿ ਸਕਦੇ ਆ।
ਕਹਿ ਸਕਦੇ।
ਹਾਂ, ਕਹਿ ਸਕਦੇ ਆ, ਪਰ ਅਸੀਂ ਹਾਂ, ਤੁਹਾਡਾ ਹੱਕ ਆ।
ਇਹ ਉਹਨਾਂ ਦਾ ਵੀ ਲੋਕਤੰਤਰੀ ਹੱਕ ਹੈ।
ਪਰ ਅਸੀਂ ਇੱਕ ਬੜੀ ਮੌਕੇ ਦੇ ਉੱਤੇ ਤੇ ਜੋ ਸਾਡੇ ਮਨ 'ਚ ਆਈ ਗੱਲ ਵੀ ਇਹਨੂੰ ਭੈਣ ਦਾ ਸਤਿਕਾਰ ਜਿਹੜਾ ਸਾਡੀ ਧੀ ਦਾ ਹੋਣਾ ਜ਼ਰੂਰੀ ਆ ਤੇ ਉਹਨੂੰ ਇੰਨਾ ਕੁ ਜਿਹੜੀ ਆ ਸਿੱਖ ਕੌਮ ਜਿਹੜੀ ਆ ਉਹ ਦੇ ਸਕਦੀ ਆ। ਆਹ ਮੌਕਾ ਆ ਜਿਮਨੀ ਚੋਣਾਂ ਦੇ ਵਿੱਚ ਤੁਸੀਂ ਕਿਸੇ ਵੀ ਮਤਲਬ ਜਿਹੜਾ ਹਲਕਾ ਆ ਉਹਦੇ ਚੋਂ ਲੜਾ ਕੇ ਦੇ ਸਕਦੇ ਹੋ।
ਉਹਨਾਂ ਨੂੰ ਲੜਾ ਕੇ ਵਿਧਾਨ ਸਭਾ
ਹੁਣ ਤੁਸੀਂ ਦੇਖੋ, ਇਹ ਤਾਂ ਗੱਲ ਸਾਡੀ ਜਨਤਾ ਦੀ ਆ, ਸਾਡੇ ਲੋਕਾਂ ਦੀ ਆ। ਦੇਖੋ, ਜਿਹੜੇ ਕੈਂਡੀਡੇਟ ਨੂੰ ਲੋਕ ਨਕਾਰ ਦਿੰਦੇ ਆ, ਉਹਨੂੰ ਵੀ ਮੰਤਰੀ ਬਣਾ ਦਿੰਦੇ ਆ।
ਉਹਨੂੰ ਵੀ ਮੰਤਰੀ ਹਾਂ, ਜੇ ਚਾਹੁੰਦੇ।
ਜੇ ਚਾਹੁੰਦੇ ਆ। ਹੈ ਨਾ, ਚਾਹੁੰਦੇ ਆ।
ਤਾਕਤ ਹੈ ਜੀ, ਤਾਕਤ ਦੇਖੋ।
ਤਾਕਤ ਆ।
ਤਾਕਤ ਆ ਵੀ ਤੁਸੀਂ ਹਰਾਤਾ, ਅਸੀਂ ਦੇਖੋ, ਦੇਖੋ ਕਿੱਡੀ ਵੱਡੀ ਗੱਲ ਹੋਈ ਹੈ। ਆਹ ਤੁਸੀਂ ਬਹੁਤ ਪਤੇ ਦੀ ਗੱਲ ਕੀਤੀ। ਲੋਕਾਂ ਨੇ ਨਕਾਰਿਆ, ਲੇਕਿਨ ਸਰਕਾਰ ਨੇ ਆਪਣੀ ਤਾਕਤ, ਆਪਣੇ ਹਉਮੈ ਦੇ ਬਲ ਦੇ ਉੱਤੇ ਉਹਨਾਂ ਨੂੰ ਮੰਤਰੀ ਬਣਾ ਦਿੱਤਾ।
ਤੁਸੀਂ ਮਾਨ ਸਾਹਿਬ ਸੁਣਿਆ ਹੋਊ, ਤੁਹਾਨੂੰ ਪਤਾ ਹੋਊ, ਸਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਪਤਾ ਆ।
ਬਿਲਕੁਲ, ਬਿਲਕੁਲ।
ਵੀ ਬਹਾਦਰ ਸ਼ਾਹ ਨੂੰ ਤਖਤ ਦਿਵਾਉਣ ਤੋਂ ਬਾਅਦ ਜਦੋਂ ਗੁਰੂ ਸਾਹਿਬਾਨ ਨੂੰ ਬੁਲਾਇਆ ਤਖਤ, ਮਤਲਬ ਦਰਬਾਰ ਦੇ ਵਿੱਚ ਤੇ ਬਰਾਬਰ ਬਿਠਾਇਆ, ਤੇ ਜਿਹੜੇ ਉੱਥੇ ਦੇ ਮੌਲਵੀ ਸੀ ਨਾ, ਉਹਨਾਂ ਗੁਰੂ ਸਾਹਿਬ ਨੂੰ ਪੁੱਛਿਆ ਵੀ ਸ਼ਕਤੀ ਕੀ ਆ?
ਤਾਕਤ ਕੀ ਹੈ?
ਤਾਕਤ ਕੀ ਆ? ਗੁਰੂ ਸਾਹਿਬ ਨੇ ਕਿਹਾ ਵੀ ਆਹ ਜਿਹੜਾ ਰਾਜਾ ਆ ਨਾ, ਇਹ ਤਾਕਤੀ ਆ, ਇਹ ਚਾਹਵੇ ਤੇ ਜਿਹਨੂੰ ਮਰਜ਼ੀ ਫਾਹੇ ਲਾ ਦੇਵੇ ਤੇ ਜਿਹਨੂੰ ਮਰਜ਼ੀ ਬਖਸ਼ ਦੇਵੇ।
ਬਹੁਤ ਸਹੀ ਗੱਲ ਹੈ। ਇਹੀ ਕਰਾਮਾਤ ਹੈ, ਇਹੀ ਤਾਕਤ ਹੈ।
ਹਾਂ, ਇਹੀ ਕਰਾਮਾਤ ਹੈ, ਇਹੀ ਤਾਕਤ ਹੈ। ਤੇ ਉਹ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਰਤੀ।
ਉਹ ਵਰਤਤੀ।
ਤੇ ਵਰਤ ਕੇ ਮੰਤਰੀ ਬਣਾ ਤਾ।
ਬਿਲਕੁਲ। ਦੇਖੋ, ਕਹਿੰਦੇ ਇਲੈਕਸ਼ਨ
ਕਈਆਂ ਤੇ ਗੱਲਾਂ ਗੁਰੂ ਸਾਹਿਬ ਨੇ ਹੋਰ ਵੀ ਆ, ਚਲੋ ਆਪਾਂ ਇਹ ਗੱਲ ਇੱਕ ਜਸਟ ਐਗਜ਼ਾਮਪਲ ਦਿੰਦੇ ਆਂ। ਹਾਂ, ਹਾਂ। ਤੇ ਮਤਲਬ ਹੁਣ ਆਪਾਂ ਇਜਾਜ਼ਤ ਲੈਂਦੇ ਹਾਂ ਆਪਣੇ ਦਰਸ਼ਕਾਂ ਕੋਲ ਭਈ ਸਾਡੀ ਬੇਨਤੀ ਜ਼ਰੂਰ ਸੁਣਿਓ। ਬਿਲਕੁਲ। ਹੈ ਨਾ, ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਆ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਦੁਬਾਰਾ, ਤੇ ਸਾਡੀ ਭੈਣ ਨੂੰ ਜ਼ਰੂਰ ਮੌਕਾ ਦੇ ਕੇ ਵਿਧਾਨ ਸਭਾ ਦੇ ਵਿੱਚ ਖੜ੍ਹੇ ਹੋ।
ਬਿਲਕੁਲ।
ਠੀਕ ਹੈ, ਹਾਂ, ਠੀਕ ਹੈ ਮਾਨ ਸਾਹਿਬ, ਧੰਨਵਾਦ।
ਧੰਨਵਾਦ, ਧੰਨਵਾਦ।